19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪੰਨੂ ਸਾਹਿਬ ਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਵੱਡਾ ਪ੍ਰੋਗਰਾਮ, ਜੱਗੀ ਪੰਧੇਰ ਧੌਲ ਮਾਜਰਾ, ਜਸਵੀਰ ਸਿੰਘ ਜੀ ਬਿੱਟੂ ਕੂਮ ਕਲਾਂ। ਸੋ ਵੀਰੋ, ਜਿੱਥੇ ਸਤਿਕਾਰ ਆ ਦਿਲਪ੍ਰੀਤ ਸਾਹਿਬ ਆਣਾ, ਗੁਰੀ ਜਸਪਾਲ ਬਾਂਗਰ, ਮੀਤਾ ਬਿਲਗਾ, ਜੱਗਾ ਸਿੰਘ ਕੱਲਾ ਰਾਏਪੁਰ, ਚੀਨਾ ਮਾਨਸਾ, ਸੋ ਵੀਰ ਸਰਬੀ ਹੋਣੀ, ਸੋ ਸ਼ਿਕਾਰੀ ਭਰਾ, ਘੋੜਿਆਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਵੀਰੋ ਸਾਰਿਆਂ ਨੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ ਜਿੱਥੇ ਅੱਜ ਸਤਿਕਾਰ ਦਿੱਤਾ ਵਾ। ਜਿਉਂ-ਜਿਉਂ ਮੁੱਖ ਮੰਤਰੀ ਸਾਹਿਬ ਇੱਧਰ ਪੌੜੀ ਚੜ੍ਹਨਗੇ, ਗੱਲਾਂ ਬਾਤਾਂ ਆਪਣੀਆਂ ਹੋ ਗਈਆਂ, ਕੁਝ ਸਾਹਮਣੇ ਵੀ ਹੋ ਜਾਣੀਆਂ ਨੇ। ਜੇ ਤੁਹਾਡੀ ਮੁਹੱਬਤ ਆਵਾਜ਼ ਐਵੇਂ ਜਿਵੇਂ ਰਹੀ ਪੰਨੂ ਸਾਹਿਬ ਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਵੱਡਾ ਪ੍ਰੋਗਰਾਮ, ਜੱਗੀ ਪੰਧੇਰ ਧੌਲ ਮਾਜਰਾ, ਜਸਵੀਰ ਸਿੰਘ ਜੀ ਬਿੱਟੂ ਕੂਮ ਕਲਾਂ। ਸੋ ਵੀਰੋ, ਜਿੱਥੇ ਸਤਿਕਾਰ ਆ ਦਿਲਪ੍ਰੀਤ ਸਾਹਿਬ ਆਣਾ, ਗੁਰੀ ਜਸਪਾਲ ਬਾਂਗਰ, ਮੀਤਾ ਬਿਲਗਾ, ਜੱਗਾ ਸਿੰਘ ਕੱਲਾ ਰਾਏਪੁਰ, ਚੀਨਾ ਮਾਨਸਾ, ਸੋ ਵੀਰ ਸਰਬੀ ਹੋਣੀ, ਸੋ ਸ਼ਿਕਾਰੀ ਭਰਾ, ਘੋੜਿਆਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਵੀਰੋ ਸਾਰਿਆਂ ਨੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ ਜਿੱਥੇ ਅੱਜ ਸਤਿਕਾਰ ਦਿੱਤਾ ਵਾ। ਜਿਉਂ-ਜਿਉਂ ਮੁੱਖ ਮੰਤਰੀ ਸਾਹਿਬ ਇੱਧਰ ਪੌੜੀ ਚੜ੍ਹਨਗੇ, ਗੱਲਾਂ ਬਾਤਾਂ ਆਪਣੀਆਂ ਹੋ ਗਈਆਂ, ਕੁਝ ਸਾਹਮਣੇ ਵੀ ਹੋ ਜਾਣੀਆਂ ਨੇ। ਜੇ ਤੁਹਾਡੀ ਮੁਹੱਬਤ ਆਵਾਜ਼ ਐਵੇਂ ਜਿਵੇਂ ਰਹੀ ਪੰਨੂ ਸਾਹਿਬ ਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਵੱਡਾ ਪ੍ਰੋਗਰਾਮ, ਜੱਗੀ ਪੰਧੇਰ ਧੌਲ ਮਾਜਰਾ, ਜਸਵੀਰ ਸਿੰਘ ਜੀ ਬਿੱਟੂ ਕੂਮ ਕਲਾਂ। ਸੋ ਵੀਰੋ, ਜਿੱਥੇ ਸਤਿਕਾਰ ਆ ਦਿਲਪ੍ਰੀਤ ਸਾਹਿਬ ਆਣਾ, ਗੁਰੀ ਜਸਪਾਲ ਬਾਂਗਰ, ਮੀਤਾ ਬਿਲਗਾ, ਜੱਗਾ ਸਿੰਘ ਕੱਲਾ ਰਾਏਪੁਰ, ਚੀਨਾ ਮਾਨਸਾ, ਸੋ ਵੀਰ ਸਰਬੀ ਹੋਣੀ, ਸੋ ਸ਼ਿਕਾਰੀ ਭਰਾ, ਘੋੜਿਆਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਵੀਰੋ ਸਾਰਿਆਂ ਨੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ ਜਿੱਥੇ ਅੱਜ ਸਤਿਕਾਰ ਦਿੱਤਾ ਵਾ। ਜਿਉਂ-ਜਿਉਂ ਮੁੱਖ ਮੰਤਰੀ ਸਾਹਿਬ ਇੱਧਰ ਪੌੜੀ ਚੜ੍ਹਨਗੇ, ਗੱਲਾਂ ਬਾਤਾਂ ਆਪਣੀਆਂ ਹੋ ਗਈਆਂ, ਕੁਝ ਸਾਹਮਣੇ ਵੀ ਹੋ ਜਾਣੀਆਂ ਨੇ। ਜੇ ਤੁਹਾਡੀ ਮੁਹੱਬਤ ਆਵਾਜ਼ ਐਵੇਂ ਜਿਵੇਂ ਰਹੀ ਪੰਨੂ ਸਾਹਿਬ ਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਵੱਡਾ ਪ੍ਰੋਗਰਾਮ, ਜੱਗੀ ਪੰਧੇਰ ਧੌਲ ਮਾਜਰਾ, ਜਸਵੀਰ ਸਿੰਘ ਜੀ ਬਿੱਟੂ ਕੂਮ ਕਲਾਂ। ਸੋ ਵੀਰੋ, ਜਿੱਥੇ ਸਤਿਕਾਰ ਆ ਦਿਲਪ੍ਰੀਤ ਸਾਹਿਬ ਆਣਾ, ਗੁਰੀ ਜਸਪਾਲ ਬਾਂਗਰ, ਮੀਤਾ ਬਿਲਗਾ, ਜੱਗਾ ਸਿੰਘ ਕੱਲਾ ਰਾਏਪੁਰ, ਚੀਨਾ ਮਾਨਸਾ, ਸੋ ਵੀਰ ਸਰਬੀ ਹੋਣੀ, ਸੋ ਸ਼ਿਕਾਰੀ ਭਰਾ, ਘੋੜਿਆਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਵੀਰੋ ਸਾਰਿਆਂ ਨੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ ਜਿੱਥੇ ਅੱਜ ਸਤਿਕਾਰ ਦਿੱਤਾ ਵਾ। ਜਿਉਂ-ਜਿਉਂ ਮੁੱਖ ਮੰਤਰੀ ਸਾਹਿਬ ਇੱਧਰ ਪੌੜੀ ਚੜ੍ਹਨਗੇ, ਗੱਲਾਂ ਬਾਤਾਂ ਆਪਣੀਆਂ ਹੋ ਗਈਆਂ, ਕੁਝ ਸਾਹਮਣੇ ਵੀ ਹੋ ਜਾਣੀਆਂ ਨੇ। ਜੇ ਤੁਹਾਡੀ ਮੁਹੱਬਤ ਆਵਾਜ਼ ਐਵੇਂ ਜਿਵੇਂ ਰਹੀ।